ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਜਿਹੜਾ ਬੈਕ ਸਾਈਡ ਤੋਂ ਬਹੁਤ ਸੋਹਣਾ, ਹਾਂ ਬਹੁਤ ਸੋਹਣਾ ਸਿੰਗ ਆ ਜਿਹੜਾ ਮਿੱਤਰੋ ਕਰਮ ਵਾਲੀ। ਬਾਈ ਹੱਥ ਉੱਥ ਮਲਾ ਕੋਲੇ। ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹਦੇ ਲੈ ਜੂਗੀ ਹਜੇ 5-6 ਦਿਨ ਲੈ ਜੂਗੀ ਇਹ।
5-6 ਦਿਨ ਲੈ ਜੂਗੀ।
ਹਾਂਜੀ।
ਕਰਨ ਬਾਈ ਕਿੰਨਾ ਕੁ ਦੁੱਧ ਤੂੰ ਪਹਿਲੇ ਪਤਾ ਵੀ ਬਾਈ ਉੱਪਰੇ ਬੰਦੇ ਖੜੇ ਆ, ਨਹੀਂ ਤਾਂ ਹੋਰ ਕੋਈ ਹੁੰਦੀਆਂ ਤੇ ਖੁਰਲੀਆਂ ਤੇ ਗਵਾਂਢੀਆਂ ਦੀ ਕੰਧ ਵੀ ਢਾਹ ਦੇਣੀ ਸੀ। ਐ ਮੈਨੂੰ ਪੱਕਾ ਪਤਾ ਹੁੰਦਾ, ਕਈ ਮਈਆਂ ਦੀ ਆਦਤ ਹੁੰਦੀ ਆ, ਉਪਰਾ ਕਰ ਜਾਂਦੀਆਂ, ਡਰ ਜਾਂਦੀਆਂ। ਅਸੀਂ ਇਹਦਾ ਠੀਕ ਆ ਬਾਈ,
ਬਾਹਰ ਲਈ ਆ ਤਾਂ ਕਰਕੇ ਫਿਰ ਮੈਨੂੰ ਵੇਚਣੇ ਪੈ ਗਏ ਜੀ।
ਠੀਕ ਆ ਬਾਈ, ਮੰਨ ਲਾ ਵੀ ਉਵੇਂ।
ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਕਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਲਓ ਫੋਲੋ। ਤੁਸੀਂ ਵੀ ਜੇਕਰ ਕੋਈ ਵੀਡੀਓ ਕਰਾਉਣੀ ਚਾਹੁੰਦੇ ਆ ਤਾਂ ਸਾਡਾ ਦਿੱਤਾ ਹੋਇਆ ਨੰਬਰ 84277 50724, 84277 50724 ਤੇ ਕਰੋ ਕਾਲ, ਅਸੀਂ ਤੁਹਾਡੇ ਕੋਲੇ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਅਜਿੱਤ ਗਿੱਲ ਦੇ ਵਿੱਚ। ਅਜਿੱਤ ਗਿੱਲ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਇਹ ਮਿੱਤਰੋ ਪਿੰਡ ਆ ਜਿਹੜਾ ਕੋਟਕਪੂਰੇ ਤੋਂ ਜੈਤੋ ਰੋਡ ਦੇ ਉੱਤੇ ਸਥਿਤ ਆ। ਜੈਤੋ ਤੋਂ 4-5 ਕਿਲੋਮੀਟਰ ਦੀ ਦੂਰੀ ਤੇ, 6 ਕੁ ਦੂਰੀ ਪੈਂਦੀ ਆ ਸਾਰੀ ਇਸ ਪਿੰਡ ਨੂੰ ਜਦੋਂ ਵਿੱਚ ਐਂਟਰੀ ਮਾਰ ਲਈਦੀ ਆ। ਅਜਿੱਤ ਗਿੱਲ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਮੱਝ ਵਿਖਾਉਣੀ ਆ ਮਿੱਤਰੋ ਤੁਹਾਨੂੰ ਇੱਕ ਬਾਕਮਾਲ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈਂਦੇ ਆ। ਉਹ ਪਹਿਲਾਂ ਇਹਦੀ ਜਾਣਕਾਰੀ ਲਈਏ, ਅਗਲੀ ਕਾਰਵਾਈ ਆਪਾਂ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਜੀ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ।
ਵੀਰੇ ਨਾਮ ਦੱਸੀ ਕਰਾਂ ਦੀ ਆਪਣਾ।
ਮੇਰਾ ਨਾਮ ਕਰਨ ਸ਼ਰਮਾ ਜੀ।
ਤੇ ਬਾਪੂ ਦਾ ਨਾਮ ਵੀਰੇ?
ਜਗਦੀਸ਼ ਸ਼ਰਮਾ।
ਜਗਦੀਸ਼ ਸ਼ਰਮਾ ਹੈ।
ਹਾਂਜੀ।
ਠੀਕ ਆ। ਕਰਨ ਬਾਈ, ਮੈਂਹ ਜਿਹੜੀ ਆਪਣੀ ਸੂੰਦੀ ਆ, ਇਹ ਕਿੰਨਵਾਂ ਸੂਆ ਸੂ ਰਹੀ ਆ ਵੀਰੇ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂ ਰਹੀ ਹੈ। ਕਰਨ ਬਾਈ, ਤੇ ਇਹ ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹਦੇ ਲੈ ਜੂਗੀ ਹਜੇ 5-6 ਦਿਨ ਲੈ ਜੂਗੀ ਇਹ।
5-6 ਦਿਨ ਲੈ ਜੂਗੀ।
ਹਾਂਜੀ।
ਕਰਨ ਬਾਈ, ਕਿੰਨਾ ਕੁ ਦੁੱਧ ਤੂੰ ਪਹਿਲੇ ਸੂਏ ਦੇ ਥੱਲੋਂ ਚੋਇਆ ਹੋਇਆ?
ਮੈਂ ਇਹਦੇ ਥੱਲੋਂ ਜੀ 13.5 ਲੀਟਰ 14 ਲੀਟਰ ਦੁੱਧ ਚੋਇਆ ਜੀ।
ਪਹਿਲੇ ਸੂਏ ਹੈ?
ਹਾਂਜੀ।
ਤੇ ਚਵਾਈ ਚਵਾਈ ਨੂੰ ਕਿਵੇਂ ਰਹੀ ਬਾਈ?
ਬਹੁਤ ਹੀ ਪੋਲੀ ਆਈ ਹੈ, ਮੈਂ ਮੰਮੀ ਕੱਢਦੀ ਹੁੰਦੀ ਸੀ ਧਾਰੀ ਆ।
ਠੀਕ ਆ, ਠੀਕ ਆ ਬਾਈ।
ਤੇ ਬਹੁਤ ਆਰਾਮਦਾਇਕ ਹੈ, ਸੀਲ ਮੱਝ ਆਈ ਆ।
ਠੀਕ ਆ ਬਾਈ, ਕਿੰਨਾ ਕੁ ਟਾਈਮ ਮਿਲ ਪਈ ਸੀ ਇਹ ਯਾਰ?
ਇਹ ਮੇਰੇ ਘਰ ਦੀ ਝੋਟੀ ਆਈ ਇਹ।
ਨਹੀਂ ਨਹੀਂ, ਵੀ ਦੁੱਧੋਂ ਤੂੰ ਕਿੰਨਾ ਕੁ ਟਾਈਮ ਪਹਿਲਾਂ ਛੱਡੀ? 2 ਮਹੀਨੇ ਤੇ?
ਇਹ ਮੈਂ 8ਵੇਂ ਮਹੀਨੇ ਦੇ ਸ਼ੁਰੂ 'ਚ ਛੱਡੀ ਆਈ ਇਹ।
8ਵੇਂ ਮਹੀਨੇ ਦੇ ਸ਼ੁਰੂ 'ਚ ਹੈ?
ਹਾਂਜੀ।
ਠੀਕ ਆ ਯਾਰ ਫਿਰ ਤਾਂ। ਤੇ ਫੈਂਟ ਫੁੰਟ ਵੀ ਚੰਗੀ ਆ ਜਾਂਦੀ ਬਾਈ?
ਫੈਟ ਵੀ ਚੰਗੀ ਆਈ ਇਹਦੀ, ਬਹੁਤ ਚੰਗੀ ਸੀ।
ਠੀਕ ਆ। ਆ ਕੱਟੀ ਇਹਦੀ ਆ ਨਾਲ ਦੀ ਬਾਈ?
ਇਹਦੀ ਕੱਟੀ ਇਹਦੀ ਹੈ, 14 ਮਹੀਨਿਆਂ ਦੀ ਕੱਟੀ ਆਈ ਆ।
ਇਹ ਪਹਿਲੇ ਸੂਏ ਦੀ ਹੈ?
ਹਾਂਜੀ ਆ।
ਠੀਕ ਆ ਯਾਰ ਫਿਰ ਬਾਈ।
ਪਿੰਡੋਂ ਸਾਹਨ ਤੋਂ ਕਰਾਈ ਸੀ ਇਹ ਕ੍ਰਾਸ ਤੇ 14 ਮਹੀਨਿਆਂ ਦੀ ਕੱਟੀ ਆਈ ਆ ਉਹਦੀ।
ਠੀਕ ਆ, ਠੀਕ ਆ। ਠੀਕ ਆ। ਤੇ ਫਿਰ ਦੋ ਹੀ ਜਾਨਵਰ ਆ ਤੇਰੇ ਕੋਲ, ਵੇਚਣ ਦਾ ਕੀ ਕਾਰਨ ਬਣ ਗਿਆ?
ਇਹ ਇੱਕ ਤਾਂ ਮੇਰਾ ਭਰਾ ਸੀ ਤੇ ਦੋ ਭਰਾ ਸੀ ਆ, ਉਹ ਇੱਕ ਤਾਂ ਬੈਂਕ 'ਚ ਲੱਗ ਗਿਆ ਜੀ ਆ।
ਠੀਕ ਆ। ਠੀਕ ਆ।
ਤੇ ਇੱਕ ਮੇਰਾ ਹੀ ਥੋੜਾ ਕੰਮ ਜਿਹਾ ਚੱਲੀ ਜਾਂਦਾ ਬਾਹਰ ਲਈ ਆ, ਤਾਂ ਕਰਕੇ ਫਿਰ ਮੈਨੂੰ ਵੇਚਣੇ ਪੈ ਗਏ ਜੀ।
ਠੀਕ ਆ ਬਾਈ, ਠੀਕ ਠੀਕ ਆ ਬਾਈ, ਮੰਨ ਲਾ ਵੀ ਉਵੇਂ ਕੋਈ ਫਾਲਟ ਫੁਲਟ ਵੱਲੋਂ ਵੇਚ?
ਨਹੀਂ, ਫਾਲਟ ਕੋਈ ਨਹੀਂ ਹੈਗਾ ਜੀ ਜਮਾਂ ਵੀ।
ਠੀਕ ਵੀ ਲੈ ਤੇਰੇ ਵਰਗਾ ਭਰਾ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਤੇ ਯਾਦ ਕਰੂਗਾ।
ਹਾਂਜੀ। ਹਾਂਜੀ ਹਾਂਜੀ ਆ।
ਠੀਕ ਆ ਵੀਰੇ, ਠੀਕ ਆ। ਲੈ ਵੀ ਕਰਨ ਬਾਈ, ਤੋਰੀਏ ਇਹਨੂੰ ਵੀਰੇ, ਕੱਢੀਏ ਬਾਹਰ ਨੂੰ, ਖੋਲੀ ਮਾੜਾ ਜਿਹਾ ਇਹਨੂੰ।
ਹਾਂਜੀ।
ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ ਕਰਮਾਂ ਵਾਲੀ ਸੂੰਦੀ।
ਸੂਣ ਦੇ ਵਿੱਚ ਹਜੇ 5-4 ਦਿਨ ਇਹਨੇ ਕੱਢ ਜਾਣੇ ਆ ਤੇ ਅਡਰ ਉਡਰ ਦੀ ਬਿਹਤਰੀਨ ਆ, ਬਹੁਤ ਚੰਗੇ ਹਵਾਨੇ ਦੇ ਵਿੱਚ ਤਿਆਰ ਹੋਈ ਆ। ਬਹੁਤ ਸੋਹਣਾ ਜਿਹੜਾ ਇਹਦਾ ਪਿੱਠ ਪੁੜਾ ਵਾ, ਖੜਵੇਂ ਪਿੱਠ ਪੁੜੇ ਦੇ ਵਿੱਚ ਆ ਜਿਹੜੀ ਕਰਮ ਵਾਲੀ ਮਿੱਤਰੋ ਦੇਖ ਸਕਦੇ ਹੋ ਤੁਸੀਂ। ਇਹਨੂੰ ਲਿਆ ਜੀ ਵੀਰੇ। ਜਿਹੜੀ ਕਰਮ ਵਾਲੀ ਦਾ ਸਿੰਗ ਦਾ ਡਿਜ਼ਾਈਨ, ਹੁਸਨ ਮਹਿੰ ਦੇ ਵਿੱਚ ਬਹੁਤ ਆ, ਭਲੀ ਮਾਨਸ ਵੀ ਬਾਹਲੀ ਆ ਯਾਰ। ਇੱਕ ਗੱਲ ਹੈਗੀ ਆ, ਮੈਂ ਦੇ ਕੋਲੇ ਆ, ਭਲੀ ਮਾਨਸ ਮੈਂ ਵਾਕਿਆ ਹੀ ਬਹੁਤ ਆ, ਕਿਉਂਕਿ ਇੱਕ ਤਾਂ ਭਲੀ ਮਾਨਸ ਇਸ ਪੱਖ ਤੋਂ ਆ ਵੀ ਮੰਨ ਲਾ ਅਸੀਂ ਓਪਰੇ ਬੰਦੇ ਮੈਂ ਦੇ ਕੋਲੇ ਆਏ ਆ, ਮੈਨੂੰ ਨਹੀਂ ਕੋਈ ਪਤਾ ਵੀ ਬਾਈ ਓਪਰੇ ਬੰਦੇ ਖੜੇ ਆ, ਨਹੀਂ ਤਾਂ ਹੋਰ ਕੋਈ ਹੁੰਦੀ ਤੇ ਖੁਰਲੀਆਂ ਤੇ ਗਵਾਂਢੀਆਂ ਦੀ ਕੰਧ ਵੀ ਢਾਹ ਦੇਣੀ ਸੀ। ਇਹ ਮੈਨੂੰ ਪੱਕਾ ਪਤਾ ਹੁੰਦਾ, ਕਈ ਮਈਆਂ ਦੀ ਆਦਤ ਹੁੰਦੀ ਆ, ਓਪਰਾ ਕਰ ਜਾਂਦੀਆਂ, ਡਰ ਜਾਂਦੀਆਂ। ਅਸੀਂ ਇਹਦਾ ਕੁਆਲਿਟੀ ਆ ਜਿਹੜੀ ਲੇਵੇ ਦੀ ਵਿਖਾਈ ਆ ਤੁਹਾਨੂੰ, ਤਾਂ ਵੀ ਨਹੀਂ ਮੈਂ ਨੇ ਆਸਾ ਪਾਸਾ ਕੀਤਾ ਇਹਨੇ। ਇਹਦੀ ਵੀਡੀਓ ਬਣਾਉਣ ਦਾ ਸਾਨੂੰ ਵੀ ਆਨੰਦ ਆ ਰਿਹਾ, ਕਿਉਂਕਿ ਇੱਕ ਪਸ਼ੂ ਜਿਹੜਾ ਡਰਦਾ ਉਹਦੀ ਵੀਡੀਓ ਬਣਾਉਣ ਦਾ ਸਵਾਦ ਸਾਨੂੰ ਵੀ ਨਹੀਂ ਆਉਂਦਾ। ਸਿੰਗ ਦਾ ਪੁੱਤੋ ਪਿੱਛੋਂ ਸਿੰਗ ਵੀ ਵਿਖਾ ਦੀ, ਵੇਖੋ ਤੁਸੀਂ ਇਹਦਾ ਸਿੰਗ ਜਿਹੜਾ ਬੈਕ ਸਾਈਡ ਤੋਂ ਬਹੁਤ ਸੋਹਣਾ, ਹਾਂ ਬਹੁਤ ਸੋਹਣਾ ਸਿੰਗ ਆ ਜਿਹੜਾ ਮਿੱਤਰੋ ਕਰਮ ਵਾਲੀ। ਬਾਈ ਹੱਥ ਉੱਥ ਮਲਾ ਕੋਲੇ ਨਹੀਂ ਮੜਾ ਕੇ ਫਿਰ ਵੀ ਡਰ ਜਾਂਦਾ ਪਸ਼ੂ। ਆ ਵੇਖੋ ਇਹਦਾ ਹਜੇ ਵਾਈ ਧਾਈ ਨਹੀਂ ਕੀਤੀ, ਕੋਈ ਪਿੱਠ ਪੁੜਾ ਜਿਹੜਾ ਇਹਨੇ ਨਵਾਇਆ ਨਹੀਂਗਾ ਕਰਮ ਵਾਲੀ ਨੇ। ਲੈ ਵੀ ਬਾਈ ਕਰਨ, ਹੁਣ ਗੱਲ ਖੜੀ ਆ ਰੇਟ ਤੇ, ਦਰਸ਼ਕ ਰੇਟ ਪੁੱਛਦੇ ਆ, ਕਿੰਨਾ ਰੇਟ ਆ ਇਹਦਾ ਬਾਈ?
ਰੇਟ ਬਾਈ ਇਹਦਾ ਆਪਾਂ 1.40 ਰੱਖਿਆ ਤੇ ਮਾਣ ਤਾਨ ਜ਼ਰੂਰ ਕਰ ਦਾਂਗੇ, ਪਰ ਬਾਹਲਾ ਥੱਲੇ ਨਹੀਂ ਜਾਂਦਾ ਰੇਟ ਜੀ।
ਠੀਕ ਆ, ਠੀਕ ਆ ਬਾਈ, ਮੰਨ ਲਾ ਵੀ ਥੋੜਾ ਬਹੁਤਾ ਪਿਆਰ ਮੁਹੱਬਤ ਤਾਂ ਕਰ ਦੇਂਗਾ।
ਹਾਂਜੀ ਹਾਂ ਵੀ ਆਪਾਂ ਮਾਣ ਤਾਨ ਜ਼ਰੂਰ ਕਰਾਂਗੇ ਆ।
ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਕਰਨ ਬਾਈ ਜਿਹੜਾ ਹੁਣ ਇਹਨੂੰ ਟੀਕਾ ਲਵਾਇਆ ਗੱਭਣ ਆ, ਉਹ ਸਾਹਣ ਤੋਂ ਗੱਭਣ ਆ ਜਾਂ ਟੀਕੇ ਤੋਂ ਗੱਭਣ?
ਇਹ ਪਿੰਡ ਸਾਡੇ ਮੋਹਰਾ ਨਸਲ ਦਾ ਸਾਹਣ ਹੁੰਦਾ ਸੀ ਆ, ਬਹੁਤ ਉਹਦੀ ਆਹ ਕੱਟੀ ਆ ਜੀ, 14 ਮਹੀਨਿਆਂ ਦੀ ਆ, ਤੇ ਉਹਦੇ ਤੋਂ ਹੀ ਦੁਬਾਰਾ ਕ੍ਰਾਸ ਕਰਾਈ ਗਈ ਹੈ ਜੀ।
ਠੀਕ ਆ, ਠੀਕ ਆ। ਲੈ ਵੀ ਇਹਦਾ ਤਾਂ ਰੱਸਾ ਗਿਆ ਖੁੱਲ ਤੇ ਚੜੂਗੀ ਟੈਂਪੂ ਤੇ ਕੱਲ ਨੂੰ ਪਹਿਲੀਆਂ 'ਚ। ਤੇ ਵੀਰੇ ਇਹਦਾ ਫਿਰ ਹੁਣ ਰੇਟ ਵੀ ਕਰਤਾ, ਸੂਆ ਵੀ ਦੱਸਤਾ ਹਨਾ, ਡਿਟੇਲ ਦੇਤੀ ਸਾਰੀ, ਹੁਣ ਆਪਦਾ ਨੰਬਰ ਦੇ ਦੇ ਇੱਕ ਵਾਰੀ ਮੇਰਾ ਭਰਾ।
ਹਾਂ, ਨੰਬਰ ਮੇਰਾ ਲਿਖੋ, ਨੋਟ ਕਰੋ ਜੀ, 62845 43107,
ਜੀ ਜੀ। 62845
43107।
43107, 62845 ਤੇ 43107, ਇਸ ਨੰਬਰ ਤੇ ਕਰ ਲਓ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਹਾਂਜੀ, 43107।
ਮੈਂ ਵਿਖਾਤੀ ਆ ਤੁਹਾਨੂੰ ਬਾਕਮਾਲ ਵੱਖਰੀ ਜੀ ਚਾਲ ਵਾਲੀ ਮੈਂ ਆ ਕਰਮਾਂ ਵਾਲੀ, ਬਿਊਟੀ ਵੀ ਬਹੁਤ ਆ, ਲੇਵਾ ਵੀ ਬਹੁਤ ਆ, ਬਿਹਤਰੀਨ ਤੇ ਖਾਸ ਮੱਝ ਆ ਜਿਹੜੀ ਦਿਖਾਈ ਤੁਹਾਨੂੰ ਅੱਜ ਆ ਪਿੰਡ ਅਜਿੱਤ ਗਿੱਲ ਦੇ ਵਿੱਚੋਂ ਗਿੱਲ ਨੇ ਵੀਡੀਓ ਦਿਖਾਈ ਆ। ਧੰਨਵਾਦ।